ਹਾਂਜੀ ਬਾਈ ਜੀ, ਕੋਟੜੇ ਕਲਾਂ ਮਾਨਸਾ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਜਿਹੜਾ, ਇੱਥੇ ਪਸ਼ੂਆਂ ਦਾ mela ਕਰਾਇਆ ਗਿਆ ਡੀ ਐਫ ਡਬਲਿਊ ਏ ਵੱਲੋਂ ਅਤੇ ਇਹਦੇ ਵਿੱਚ ਜਿਹੜਾ ਖੀਰੇ ਜਿਹੜੇ ਕੱਟੇ ਸੀਗੇ murahnasal ਦੇ, ਪਹਿਲੇ, ਦੂਜੇ, ਤੀਜੇ, ਉਹਨਾਂ ਨੂੰ ਇਨਾਮ ਦੇ ਰਹੇ ਆ, ਤੁਸੀਂ ਦੇਖ ਸਕਦੇ ਹੋ। ਅਤੇ ਬਾਕੀ ਤੁਹਾਨੂੰ ਆਪਾਂ ਸਾਰਾ mela ਦਿਖਾਵਾਂਗੇ, ਜਿੰਨੇ ਵੀ ਪਸ਼ੂ ਆਏ ਆ, ਵੱਡੇ ਝੋਟੇ ਆਏ ਆ, ਅਤੇ ਜਿਹੜੀ ਦੁੱਧ ਚੁਆਈ 'ਚ ਮੱਝ ਫਸਟ ਆਈ ਆ ਉਹ ਵੀ ਦਿਖਾਵਾਂਗੇ। ਅਤੇ ਬਣੇ ਰਹੋ ਵੀਡੀਓ ਦੇ ਨਾਲ। ਜੇ ਪਹਿਲੀ ਵਾਰ ਚੈਨਲ 'ਤੇ ਵਿਜ਼ਿਟ ਕਰਿਆ ਤਾਂ ਸਬਸਕ੍ਰਾਈਬ ਕਰ ਲਿਓ। ਅਤੇ ਦੇਖੋ ਜੀ, ਆਪਾਂ ਹੋਰ ਵੀ ਤੁਹਾਨੂੰ ਅੱਗੇ ਜਾ ਕੇ mela ਦਿਖਾਉਣੇ ਆ ਅਤੇ ਵੀਡੀਓ 'ਚ ਬਣੇ ਰਹੋ ਜੀ।
ਇਸ ਪਿੰਡ ਦੇ ਲਈ ਵੈਸੇ ਤਾਂ ਉਹ ਕਹਿੰਦੇ ਭਾਈ ਤੁਸੀਂ ਜਿੰਨੇ ਮਰਜ਼ੀ ਮੰਗ ਲਿਓ ਉਹਨੇ ਦੇ ਦਿਓਗੇ, ਪਰ ਦੋ ਲੱਖ ਦਾ ਐਲਾਨ ਕਰਤਾ। ਇੱਕ ਵਾਰੀ ਤਾੜੀਆਂ ਜ਼ਰੂਰ ਮਾਰ ਦਿਓ ਜੀ। ਜਿਹੜੇ ਚੈਂਪੀਅਨ ਹੋਏ ਸੀ ਜੀ, ਪਹਿਲੇ ਨੰਬਰ ਤੇ ਜਿਹੜਾ ਕੱਟਾ ਆਇਆ ਸੀ ਬਾਈ ਗੁਲਾਬ ਸਿੰਘ ਦਾ, ਪਿੰਡ ਕਿਹੜਾ? ਪਿੰਡ ਗੰਡੂਆ। ਖੀਰਾ ਕੱਟਾ ਫਸਟ ਆਇਆ ਸੀ ਜੀ ਜਿਹੜਾ, ਉਹਨੂੰ ਸਨਮਾਨਿਤ ਕਰ ਰਹੇ ਨੇ ਸਾਡੇ ਚੇਅਰਮੈਨ ਸਾਹਿਬ।
ਅਤੇ ਇੱਧਰ ਦੇਖੋ ਬਾਈ, ਝੋਟਾ ਕਾਹਦਾ ਰੇਲ ਗੱਡੀ ਦਾ ਇੰਜਣ ਹੀ ਆ, ਦੇਖ ਸਕਦੇ ਹੋ ਤੁਸੀਂ। ਕਰੋੜਾਂ ਦੇ ਜਿਹੜੇ ਝੋਟੇ ਆਏ ਆ ਇੱਥੇ ਅਤੇ ਲੱਖਾਂ ਦੇ ਨਹੀਂ ਕਹਿ ਸਕਦੇ ਆਪਾਂ, ਬਹੁਤ ਤਕੜੇ ਜਾਨਵਰ ਆਇਆ ਬਾਈ। ਅਤੇ ਕੋਟੜਾ ਕਲਾਂ ਜ਼ਿਲ੍ਹਾ ਮਾਨਸਾ ਦੇ ਕੋਲ ਜਿਹੜਾ ਪਹਿਲੀ ਵਾਰ mela ਕਰਾਇਆ ਗਿਆ ਬਹੁਤ ਹੀ ਵਧੀਆ ਢੰਗ ਨਾਲ। ਹਾਂਜੀ, ਅਤੇ ਵੀਡੀਓ ਐਂਡ ਤੱਕ ਬਣੇ ਰਹੋ।
ਦੂਜੇ ਨੰਬਰ ਵਾਲਾ ਕੱਟਾ ਲੈ ਕੇ ਆ ਜਾਓ ਜੀ।
ਦੂਜੇ ਨੰਬਰ ਤੇ ਆਇਆ ਬਾਈ ਕੱਟਾ murahnasal ਦਾ।
ਸਾਡੀ mela ਕਮੇਟੀ ਸਾਡੇ ਚੇਅਰਮੈਨ ਸਾਹਿਬ ਦੇ ਕੋਲੇ ਪਹੁੰਚਣ ਜੀ। ਚੇਅਰਮੈਨ ਸਾਹਿਬ ਤੁਹਾਡੇ ਸਨਮੁਖ ਆਪਣੇ ਵਿਚਾਰ ਰੱਖਣਗੇ। mela ਕਮੇਟੀ
ਰੰਗ ਦਾ murahnasal ਦਾ ਕੱਟਾ ਬਾਈ।
ਕੌਲਜੀਤ ਸਿੰਘ ਗ੍ਰਾਮ ਸੇਵਕ ਦੇ ਬੇਟੇ ਆ ਜੀ, ਉਹਨਾਂ ਦਾ ਮੋਬਾਈਲ ਡਿੱਗ ਪਿਆ। ਹਰੇ ਰੰਗ ਦਾ ਮੋਬਾਈਲ ਹੈ, ਜੇ ਕਿਸੇ ਨੂੰ ਮਿਲੇ ਮੇਰੇ ਤੱਕ ਪਹੁੰਚਦਾ ਕਰ ਦਿਓ। ਬੜੇ ਦੇ ਸਤਿ। ਦੂਜੇ ਨੰਬਰ ਵਾਲਾ ਕੱਟਾ ਲੈ ਕੇ ਉਹਨਾਂ ਨੂੰ ਸਨਮਾਨਿਤ ਕਰਨਾ ਸਾਡੇ ਚੇਅਰਮੈਨ ਸਾਹਿਬ ਤੇ ਕਮੇਟੀ ਨੇ।
ਆਹ ਝੋਟੀ ਹੈ ਬਈ, ਦੂ ਦੋ ਦੰਦਾਂ ਦੇ ਵਿੱਚ ਜਿਹੜਾ ਦੁੱਧ ਚੁਆਈ ਦਾ ਮੁਕਾਬਲਾ ਇਹਨੇ ਕੀਤਾ ਅਤੇ ਪਹਿਲਾ ਨੰਬਰ ਹਾਸਲ ਕੀਤਾ। ਸਾਢੇ ਬਾਰਾਂ ਕਿੱਲੋ ਦੁੱਧ ਕੱਢਿਆ ਬਈ ਆਹ ਝੋਟੀ ਨੇ। ਨੀਲੀ ਰਾਵੀ ਦੀ ਝੋਟੀ ਹੈ, ਤੁਸੀਂ ਦੇਖ ਸਕਦੇ ਹੋ, ਪਹਿਲਣ ਝੋਟੀ ਆ।
ਤੇ ਪਹਿਲੇ ਨੰਬਰ ਤੇ ਦੁੱਧ ਚਵਾਈ ਚ ਤੇਈ ਪਲੱਸ ਦੁੱਧ ਕੱਢਿਆ ਇਹਨੇ।
ਅਤੇ ਆਹ ਜਿਹੜੀ ਮੱਝ ਆ ਬਈ, ਇਹ ਮੱਝ ਨੇ ਨੰਬਰ ਪਹਿਲਾ ਲੈਤਾ ਗਾ ਅਤੇ ਤੀਹ ਕਿੱਲੋ ਦੁੱਧ ਜਿਹੜਾ ਕੱਢਿਆ ਇਸ ਮੱਝ ਨੇ, ਫਸਟ ਪ੍ਰਾਈਜ਼ ਵਿਨਰ ਕੀਤਾ ਮੇਲੇ ਦਾ।
ਦੇਖੋ ਬਾਈ, ਚੱਡਾ ਦੇਖੋ ਮੱਝ ਦਾ,
ਤੁਸੀਂ ਦੇਖ ਸਕਦੇ ਹੋ ਮੱਝ ਬਈ, ਐਨ ਪੂਰੀ ਸੋਹਣੀ ਮੱਝ ਆ ਅਤੇ ਚੌੜੀ ਮੱਝ ਆ। ਦੇਖੋ, ਇਹ ਅੱਧੇ ਮੇਲੇ 'ਚ ਖੜ੍ਹੀ ਆ।
ਚੱਡਾ ਦੇਖੋ ਬਾਈ,
ਚੱਡਾ ਚੁੱਡਾ ਦੇਖੋ ਬਾਈ ਤੁਸੀਂ, ਪੂਰਾ ਡਬਲ ਆ। ਤੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਵੀਡੀਓ ਤੱਕ ਐਂਡ ਤੱਕ ਬਣੇ ਰਹਿਣਾ ਜੀ।
ਮੱਝਾਂ ਨੇ
ਪਿੰਡ ਵੀ ਮੱਝਾਂ ਨਾਲ ਕਾਫੀ ਨੇੜੇ ਜੁੜਿਆ ਹੋਇਆ। ਇੱਥੇ ਮੁੰਡੇ ਵੀ ਮਿਲੇ ਸੀ ਤੁਹਾਡੇ ਪਿੰਡੋਂ, ਪਿਛਲੇ ਦਿਨ ਮੱਝ ਲੈ ਕੇ ਆਏ।
ਬਹੁਤ ਤਕੜੇ ਜਾਨਵਰ ਦੇਖੋ ਬਾਈ,
ਇਹਨੂੰ ਆਪਾਂ ਹੋਰ ਬੜਾਵਾ ਦਈਏ ਤਾਂ ਕਿ ਜਿਹੜੇ ਨੌਜਵਾਨ ਆ, ਤੁਹਾਨੂੰ ਪਤਾ ਹੈ ਕੀ ਹਾਲਾਤ ਹੋ ਗਏ ਬਾਹਰਲੇ ਦੇਸ਼ਾਂ ਵਿੱਚ, ਆਪਾਂ ਡੈਰੀ ਫਾਰਮਿੰਗ ਨਾਲ ਜੋੜੀਏ, ਖੇਤੀ ਨਾਲ ਜੋੜੀਏ, ਕਿਉਂਕਿ ਆਪਣਾ ਜਿਹੜੇ ਧੰਦੇ ਦਾ ਧੰਦਾ ਹੈ, ਜੇ ਆਪਾਂ ਵਧੀਆ ਢੰਗ ਨਾਲ ਕਰਾਂਗੇ ਤੇ ਇਹ ਵਧੀਆ ਮੁਨਾਫੇਦਾਰ ਹੈ।
ਦੇਖੋ ਬਾਈ।
ਜਿਵੇਂ ਇੱਥੇ ਪਤਾ ਲੱਗਿਆ ਵੀ ਜਿਹੜੀ ਮੱਝ ਸੀ ਡੇਢ ਲੱਖ ਦੀ, ਦੋ ਲੱਖ ਦੀ, ਉਹਨਾਂ ਦੀ ਬਾਈ ਦਾ ਬੱਚਾ ਤੇਈ ਕਰੋੜ ਦਾ ਝੋਟਾ। ਇਸ ਕਰਕੇ ਜੇ ਆਪਾਂ।